ਸਾਡੇ ਸਾਰੇ ਕੈਂਡੀਡੇਟ ਸਾਹਿਬਾਨ ਬੈਠੇ ਨੇ, ਜਿਨ੍ਹਾਂ ਨੇ ਭਾਰਤ ਦੀ ਸਭ ਤੋਂ ਵੱਡੀ ਪੰਚਾਇਤ, ਜਿਹਨੂੰ ਲੋਕ ਸਭਾ ਕਿਹਾ ਜਾਂਦਾ ਹੈ, ਉਹਦੇ ਮੈਂਬਰ ਬਣਨਾ ਹੈ। ਚਾਰ ਜੂਨ ਨੂੰ ਰਿਜ਼ਲਟ ਆਉਣਾ ਹੈ। ਦੋ ਸਾਡੇ ਜਿਹੜੇ ਉਮੀਦਵਾਰ ਨੇ, ਮੀਤ ਹੇਅਰ ਜਿਹੜੇ ਸੰਗਰੂਰ ਤੋਂ ਤੇ ਲਾਲਜੀਤ ਭੁੱਲਰ ਜਿਹੜੇ ਖਡੂਰ ਸਾਹਿਬ ਤੋਂ, ਅੱਜ ਉਹਨਾਂ ਦੀ ਕੋਰਟ ਦੇ ਵਿੱਚ ਇੱਕ ਪੇਸ਼ੀ ਸੀ, ਕੋਈ ਪੁਰਾਣਾ ਕੇਸ ਚੱਲਦਾ ਹੈ ਤਰਨ ਤਾਰਨ ਵੱਲ, ਸੋ ਨਹੀਂ ਆ ਸਕੇ। ਸੋ ਸਾਡੇ ਤੇਰਾਂ ਦੇ ਤੇਰਾਂ ਜਿਹੜੇ ਕੈਂਡੀਡੇਟ ਨੇ, ਉਹ ਤੁਹਾਡੇ ਸਾਹਮਣੇ ਨੇ। ਅਸੀਂ ਅੱਜ ਇਹ ਵਿਲੱਖਣ ਕਿਸਮ ਦਾ ਪ੍ਰੋਗਰਾਮ ਇਸੇ ਕਰਕੇ ਰੱਖਿਆ ਕਿ ਤੁਹਾਡੀ ਜਾਣ ਪਹਿਚਾਣ ਹੋ ਜਾਏ। ਮੈਂ ਸਾਰਿਆਂ ਨੂੰ, ਜਿੰਨੇ ਵੀ ਪੱਤਰਕਾਰ ਸਾਹਿਬਾਨ ਆਏ ਨੇ, ਸਾਡੇ ਵਲੰਟੀਅਰ ਸਾਹਿਬਾਨ, ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੋਈ ਸ਼ਕਤੀ ਪ੍ਰਦਰਸ਼ਨ ਨਹੀਂ, ਇਹ ਕੋਈ ਪੋਲੀਟੀਕਲ ਪ੍ਰੋਗਰਾਮ ਨਹੀਂ। ਅਸੀਂ ਤਾਂ ਅੱਜ ਇੱਕ ਆਪਸ 'ਚ ਇੱਕ ਦੂਜੇ ਨਾਲ ਇੰਟਰੋਡਕਸ਼ਨ ਹੈ ਕਿ ਤੁਸੀਂ ਇੱਕ ਦੂਜੇ ਨੂੰ ਮਿਲ ਲਓ। ਪੱਤਰਕਾਰ ਸਾਹਿਬਾਨ ਕੱਲ੍ਹ ਨੂੰ ਇਹਨਾਂ ਦੀ ਇੰਟਰਵਿਊ ਕਰਨ ਜਾਣਗੇ, ਕਦ ਕਿਸੇ ਦੀ ਗੱਡੀ 'ਚ ਇੰਟਰਵਿਊ ਹੋਊਗੀ, ਕਿਸੇ ਦੀ ਰੈਲੀ 'ਚ ਹੋਊਗੀ, ਕਿਸੇ ਦੀ ਢਾਬੇ 'ਤੇ ਇੰਟਰਵਿਊ ਹੋਊਗੀ, ਕਿਸੇ ਦੀ ਮੋਟਰਸਾਈਕਲ 'ਤੇ ਹੋਊਗੀ, ਤਾਂ ਕਿ ਇਹਨਾਂ ਦਾ ਜਿਹੜਾ ਆਪਣਾ ਬੈਕਗਰਾਉਂਡ ਹੈ ਉਹ ਵੀ ਸਾਰਾ ਤੁਸੀਂ ਜਾਣ ਸਕੋ। ਸੋ ਇਸ ਵਿਲੱਖਣ ਕਿਸਮ ਦੇ ਪ੍ਰੋਗਰਾਮ ਲਈ ਸਭ ਤੋਂ ਪਹਿਲਾਂ ਪ੍ਰਬੰਧਕਾਂ ਨੂੰ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਇੱਕ ਵਾਰੀ ਤਾੜੀਆਂ ਮੈਂ ਉਹਨਾਂ ਦੇ ਨਾਂ ਤੇ ਵੀ ਚਾਹੂੰ। ਦੋਸਤੋ, ਇਹ ਜਿਹੜੀਆਂ ਚੋਣਾਂ ਨੇ, ਇਹ ਕੋਈ ਹਾਰ ਜਿੱਤ ਦੀਆਂ ਚੋਣਾਂ ਨਹੀਂ ਹੈਗੀਆਂ। ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਚੋਣਾਂ ਨੇ, ਇਹ ਕੋਈ ਹਾਰ ਜਿੱਤ ਦੀਆਂ ਚੋਣਾਂ ਨਹੀਂ, ਇਹ ਚੋਣਾਂ ਸੰਵਿਧਾਨ ਨੂੰ ਬਚਾਉਣ ਦੀਆਂ ਚੋਣਾਂ ਨੇ, ਇਹ ਚੋਣਾਂ ਲੋਕਤੰਤਰ ਨੂੰ ਬਚਾਉਣ ਦੀਆਂ ਚੋਣਾਂ ਨੇ। ਬਹੁਤ ਵੱਡਾ ਇੱਕ ਸੰਕਟ ਖੜਾ ਹੋ ਗਿਆ ਦੇਸ਼ ਦੇ ਸਾਹਮਣੇ, ਇੱਕ ਤਾਨਾਸ਼ਾਹ ਪੈਦਾ ਹੋ ਗਿਆ ਜਿਹੜਾ ਕਹਿੰਦਾ ਕਿ ਇਕੱਲਾ ਮੈਂ ਹੀ ਹੋਵਾਂ, ਜਿੱਧਰ ਨੂੰ ਦੇਖਾਂ ਬਸ ਮੈਂ ਹੀ ਹੋਵਾਂ। ਫੜ ਫੜ ਕੇ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੂੰ ਅੰਦਰ ਕਰੀ ਜਾਂਦਾ ਕਿ ਮੇਰੇ ਮੂਹਰੇ ਨਾ ਕੋਈ ਹੋਵੇ, ਬਸ ਮੈਂ ਹੀ ਹੋਵਾਂ। ਐਦਾਂ ਨਹੀਂ ਹੁੰਦਾ, ਉੱਪਰ ਵੀ ਹੁੰਦਾ ਕੁਛ, ਸਾਰਾ ਕੁਝ ਧਰਤੀ ਤੇ ਨਹੀਂ ਹੁੰਦਾ, ਉੱਪਰੋਂ ਵੀ ਕੁਛ ਆਰਡਰ ਆਉਂਦੇ ਨੇ। ਤੇ ਜਦੋਂ ਜ਼ਬਰ ਤੇ ਜ਼ੁਲਮ ਦੀ ਹਨੇਰੀ ਜਿਹੜੀ ਹੈ ਉਹ ਵੱਧ ਜਾਂਦੀ ਹੈ, ਫਿਰ ਪਰਮਾਤਮਾ ਆਪਣਾ ਝਾੜੂ ਚਲਾਉਂਦਾ ਹੈ। ਸੋ ਇਸ ਵਾਰ ਮੈਂ ਜਾ ਕੇ ਆਇਆ ਕੱਲ੍ਹ ਗੁਜਰਾਤ, ਤੁਸੀਂ ਦੇਖਿਆ ਹੋਣਾ, ਦੋ ਦਿਨ ਗੁਜਰਾਤ ਸੀ ਮੈਂ, ਮੈਂ ਅਸਾਮ ਜਾ ਕੇ ਆਇਆ, ਮੈਂ ਕੁਰੂਕਸ਼ੇਤਰ ਗਿਆ। ਜਿੱਥੇ ਜਾਂਦੇ ਹਾਂ ਲੋਕ ਇਹੀ ਕਹਿੰਦੇ ਆ, ਅਰਵਿੰਦ ਕੇਜਰੀਵਾਲ ਨਾਲ ਮਾੜੀ ਗੱਲ ਕੀਤੀ ਹੈ, ਇਹ ਗਲਤ ਗੱਲ ਕੀਤੀ ਹੈ, ਅਸੀਂ ਜੇਲ੍ਹ ਦਾ ਬਦਲਾ ਵੋਟ ਨਾਲ ਲਵਾਂਗੇ। ਇਹ ਇਹ ਗੱਲ ਚੱਲ ਰਹੀ।
ਸੋ ਮੈਂ ਇਹੀ ਗੱਲ ਕਹਿਣਾ ਕਿ ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਨਹੀਂ ਹੈਗਾ, ਅਰਵਿੰਦ ਕੇਜਰੀਵਾਲ ਇੱਕ ਸੋਚ ਦਾ ਨਾਮ ਹੈ। ਤੁਸੀਂ ਵਿਅਕਤੀ ਨੂੰ ਤਾਂ ਗ੍ਰਿਫਤਾਰ ਕਰ ਲੋਗੇ, ਉਹਦੀ ਸੋਚ ਨੂੰ ਕਿਵੇਂ ਕੈਦ ਕਰੋਗੇ? ਜਿਹੜੇ ਲੱਖਾਂ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ ਦੇਸ਼ ਦੇ ਵਿੱਚ, ਉਹਨਾਂ ਨੂੰ ਕਿੱਥੇ ਕੈਦ ਕਰੋਗੇ ਤੁਸੀਂ? ਸੋ ਇਸ ਕਰਕੇ ਪਾਰਦਰਸ਼ਤਾ ਦੀ, ਇਮਾਨਦਾਰੀ ਦੀ ਜਿਹੜੀ ਰਾਜਨੀਤੀ ਦੀ ਸ਼ੁਰੂਆਤ ਅਰਵਿੰਦ ਜੀ ਨੇ ਕੀਤੀ ਹੈ, ਆਪਾਂ ਉਹਦੇ ਰਖਵਾਲੇ ਬਣਨਾ, ਆਪਾਂ ਉਹਦੇ ਵਾਰਸ ਬਣਨਾ। ਰਾਮਲੀਲਾ ਗਰਾਊਂਡ 'ਚੋਂ ਸ਼ੁਰੂ ਕੀਤੀ ਸੀ ਇਹ ਮੁਹਿੰਮ, ਕਾਫਲਾ ਵੱਧਦਾ ਗਿਆ, ਵੱਧਦਾ ਗਿਆ ਤੇ ਅੱਜ ਦਸ ਸਾਲਾਂ 'ਚ ਆਮ ਆਦਮੀ ਪਾਰਟੀ ਨੈਸ਼ਨਲ ਪਾਰਟੀ ਹੈ ਜੀ। ਦਸ ਸਾਲਾਂ 'ਚ ਨੈਸ਼ਨਲ ਪਾਰਟੀ ਹੈ। ਸਾਡੇ ਕੋਲੇ ਦੋ ਰਾਜਾਂ 'ਚ ਗਵਰਨਮੈਂਟ ਹੈ, ਦਸ ਸਾਡੇ ਲੋਕ ਸਭਾ 'ਚ ਨੇ ਮੈਂਬਰ, ਰਾਜ ਸਭਾ 'ਚ ਸਾਡੇ ਕੋਲੇ ਪੰਜ ਐਮ ਐਲ ਏ ਗੁਜਰਾਤ ਤੋਂ ਨੇ, ਸਾਡੇ ਕੋਲੇ ਦੋ ਐਮ ਐਲ ਏ ਗੋਆ ਤੋਂ ਨੇ, ਸਾਡੇ ਕੋਲੇ ਸੰਗਰੌਲੀ ਮੱਧ ਪ੍ਰਦੇਸ਼ ਦੇ ਵਿੱਚ ਸਾਡਾ ਮੇਅਰ ਹੈ, ਚੰਡੀਗੜ੍ਹ 'ਚ ਸਾਡਾ ਮੇਅਰ ਹੈ, ਦਿੱਲੀ 'ਚ ਐਮ ਸੀ ਡੀ ਦੇ ਵਿੱਚ ਆਮ ਆਦਮੀ ਪਾਰਟੀ ਬਹੁਮਤ 'ਚ ਹੈ। ਆਹੀ ਚੀਜ਼ BJP ਵਾਲਿਆਂ ਨੂੰ ਰੜਕਦੀ ਹੈ ਕਿ ਜਿੱਥੇ ਜਾਂਦੇ ਨੇ ਸੁਹਾਗਾ ਹੀ ਫੇਰ ਦਿੰਦੇ ਆ, ਇਸ ਕਰਕੇ ਇਹਨਾਂ ਨੂੰ ਕਿਵੇਂ ਨਾ ਕਿਵੇਂ ਰੋਕੀਏ। ਪਰ ਪਰ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ। हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਸੋ ਇਸ ਕਰਕੇ ਆਮ ਆਦਮੀ ਪਾਰਟੀ ਲੋਕਾਂ ਦੇ ਦਿਲਾਂ 'ਚ ਵੜੀ ਹੋਈ ਹੈ। ਇਸੇ ਕਰਕੇ ਆਹ ਆ ਬੈਠੇ ਨੇ ਸਾਰੇ, ਇਹਨਾਂ 'ਚੋਂ ਤੁਹਾਨੂੰ ਲੱਗਦਾ ਕੋਈ ਵੀ ਕੋਈ ਕਿਸੇ ਮੰਤਰੀ ਦਾ ਮੁੰਡਾ ਹੋਊ ਜਾਂ ਕਿਸੇ ਨੇ ਕਿਸੇ ਦੇ ਬਾਪੂ ਨੇ ਕੋਈ ਅਹੁਦਾ ਸੰਭਾਲਿਆ ਹੋਵੇ? ਨਾ, ਆਮ ਘਰਾਂ ਦੇ ਮੁੰਡੇ ਕੁੜੀਆਂ ਨੇ, ਆਮ ਘਰਾਂ ਦੇ ਅਸੀਂ। ਆਹੀ ਦੁੱਖ ਹੈ ਇਹਨਾਂ ਨੂੰ, ਇਸੇ ਕਰਕੇ ਸਾਡਾ ਵਿਰੋਧ ਕਰਦੇ ਆ, ਬਿਨਾਂ ਗੱਲ ਤੋਂ ਵਿਰੋਧ ਕਰਦੇ ਆ ਕਿ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਬਹਿ ਗਏ ਇਹਨਾਂ ਕੁਰਸੀਆਂ ਤੇ, ਇਹਨਾਂ ਕੁਰਸੀਆਂ ਤੇ ਸਾਡੇ ਧੀਆਂ ਪੁੱਤਾਂ ਨੇ ਬਹਿਣਾ ਹੁੰਦਾ ਸੀ। ਪਰ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਅਰਵਿੰਦ ਕੇਜਰੀਵਾਲ ਨੇ ਝਾੜੂ ਦਾ ਚੋਣ ਨਿਸ਼ਾਨ ਦੇ ਕੇ ਗੰਦਗੀ ਦੀ ਸਫਾਈ ਕਰਵਾਤੀ, ਆਮ ਘਰਾਂ ਦੇ ਧੀਆਂ ਪੁੱਤਾਂ ਨੇ ਕੀਤਾ ਹੈ। ਸੋ ਹੁਣ ਆਉਣ ਵਾਲੇ ਦਿਨਾਂ 'ਚ ਮੈਂ ਇੱਥੇ ਹੀ ਰਹੂੰਗਾ, Punjab 'ਚ ਰਹੂੰਗਾ, ਜਿੱਥੇ ਕਹੋਗੇ ਮੈਂ ਆਊਂਗਾ। ਪ੍ਰੋਗਰਾਮ ਤੁਸੀਂ ਬਣਾ ਲਿਓ ਕਿ ਕਿਹੜੇ ਪਿੰਡ ਵਿੱਚ ਦੀ ਜਾਣਾ ਹੈ, ਕਿ ਕਿਹੜੇ ਰੂਟ ਤੇ ਰੋਡ ਸ਼ੋਅ ਕੱਢਣਾ, ਪੋਸਟਰ ਕਿੱਥੇ ਲਾਉਣੇ ਨੇ, ਕਿੱਥੋਂ ਦੀ ਰੈਲੀ ਕਰਾਉਣੀ ਹੈ। ਥੱਲੇ ਵਾਲੇ ਕੰਮ ਤੁਸੀਂ ਸਾਂਭ ਲਿਓ, ਉੱਪਰ ਵਾਲੀ ਫਿਕਰ ਨਾ ਕਰੋ। ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਮੈਂ ਇਹਨਾਂ ਨੂੰ ਕਿਸੇ ਨੂੰ ਨਹੀਂ ਬੋਲਣ ਦਿੰਦਾ ਇਹਨਾਂ ਨੂੰ।